ਮੈਂ ਕਿਰਨਪ੍ਰੀਤ ਕੌਰ, 3121।
ਮੈਂ ਰਜਿੰਦਰ ਕੌਰ, ਪੁੱਤਰੀ ਕੁਲਜੀਤ ਸਿੰਘ, 1848।
ਮੈਂ ਮੁਸਕਾਨ ਗਿੱਲ, ਬੈਲਟ ਨੰਬਰ 1930। ਆਪਣੇ ਪਿਤਾ ਉਹਨਾਂ ਦੀ ਮੌਤ ਤੋਂ ਬਾਅਦ ਮੈਨੂੰ ਇਸ ਮਹਿਕਮੇ ਵਿੱਚ ਨੌਕਰੀ ਮਿਲੀ ਹੈ।
ਮੇਰੇ ਫਾਦਰ ਸਾਹਿਬ ਲੇਟ ਸਰਦਾਰ ਸੁਖਦੇਵ ਸਿੰਘ ਡਿਊਟੀ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਮੌਤ ਹੋ ਗਈ ਸੀ, ਜਿਸ ਕਾਰਨ ਭਗਵੰਤ ਮਾਨ ਸਰਕਾਰ ਨੇ ਮੈਨੂੰ ਬਹੁਤ ਜਲਦੀ ਨੌਕਰੀ ਦੇ ਦਿੱਤੀ।
ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਪਹਿਲਾਂ ਸਰਕਾਰ ਕੀ ਕਰਦੀ ਸੀ? ਆਖਰੀ ਸਾਲ ਕਹਿ ਦਿੰਦੀ ਸੀ। ਤਾਂ ਅਸੀਂ ਕਿਹਾ ਜਿਹੜੇ ਸਾਲ ਉਹ ਰਿਟਾਇਰ ਹੋ ਰਹੇ ਨੇ, ਉਸੇ ਸਾਲ ਹੀ ਆਪਾਂ ਉਹ ਪੋਸਟਾਂ ਭਰਨੀਆਂ ਨੇ। ਜਨਵਰੀ 'ਚ ਨੋਟੀਫਿਕੇਸ਼ਨ ਜਾਰੀ ਹੋਇਆ ਕਰੂਗਾ, ਦਸੰਬਰ ਤੱਕ 1800 ਪੁਲਿਸ ਮੁਲਾਜ਼ਮ, ਕਾਂਸਟੇਬਲ, 300 ਸਬ ਇੰਸਪੈਕਟਰ ਉਹ ਭਰਤੀ ਕੀਤੇ ਜਾਣਗੇ।
व्यापार को तो फर्क पड़ा, लेकिन हमें इस बात की कोई भी चिंता नहीं है, क्योंकि देश के लिए हम जो सेवा करते हैं वो करते थे और करते आए हैं, करते रहेंगे। हम Turkey के किसी भी सेब से व्यापार नहीं करते और सभी जो आड़ती साहबान हमारे हैं, उन्होंने इस सेब का बेचने का बाइकाट किया है।
ਤੇ ਇਸ ਦੇਸ਼ ਦੇ ਪ੍ਰਤੀ ਸਮਰਪਿਤ ਹੋ ਕੇ ਇੱਕ ਫੈਸਲਾ ਹੈ ਜੀ, Turkey ਦਾ ਸੇਬ ਅਸੀਂ ਬਿਲਕੁਲ ਵੇਚਣਾ ਬੰਦ ਕਰ ਦਿੱਤਾ। ਵੈਸੇ ਤਾਂ ਦੇਸ਼ ਵੱਲੋਂ ਹੀ ਬੰਦ ਹੋ ਗਿਆ, ਪਰ ਅਸੀਂ ਬਿਲਕੁਲ ਇਹ ਸੇਬ ਨਹੀਂ ਵੇਚਣਾ।
हाँ जी, क्या नाम है जी आपका?
ਮੇਰਾ ਨਾਮ ਸੁਖਵਿੰਦਰ ਥਾਪਰ, ਪ੍ਰਧਾਨ ਫਰੂਟ ਮੰਡੀ ਆੜ੍ਹਤੀ ਐਸੋਸੀਏਸ਼ਨ ਮਕਸੂਦਾਂ, ਤੇ ਮੇਰੇ ਨਾਲ ਬੈਠੇ ਆ ਕਵਲਜੀਤ ਸਿੰਘ ਜੀ, ਚੇਅਰਮੈਨ ਫਰੂਟ ਮੰਡੀ ਮਕਸੂਦਾਂ।
प्रधान जी, एक बात बताइए, आप जो Turkey के साथ जो बिल्कुल व्यापार बंद कर दिया गया, Turkey के सेब भी जो बंद हो चुके हैं, इससे कोई व्यापार को फर्क पड़ा है?
क्योंकि व्यापार को तो फर्क पड़ा, लेकिन हमें इस बात की कोई भी चिंता नहीं है, क्योंकि देश के लिए हम जो सेवा करते हैं वो करते थे और करते आए हैं, करते रहेंगे। तो इससे व्यापार को फर्क पड़े तो इससे कोई चिंता नहीं। हम Turkey के किसी भी सेब से व्यापार नहीं करते और सभी जो आड़ती साहबान हमारे हैं, उन्होंने इस सेब का बेचने का बाइकाट किया है।
Turkey के सेब का बिल्कुल बाइकाट कर दिया गया।
बाइकाट, बिल्कुल।
Turkey के सेब में और भारत के सेब में क्या फर्क है?
देखो, क्वालिटी तो है, जो श्रीनगर के सेब की क्वालिटी है, सारे वर्ल्ड में इसका पता है, लेकिन कई बार देशों के व्यापार के लिए ऐसा बनता है कि ये Turkey का आ रहा है, ये ईरान का आ रहा है, Australia का आ रहा है, ऐसे सेब इस मंडी में जो आते हैं। लेकिन ये जो हमने फैसला किया है इस आड़ती एसोसिएशन ने, समूह आड़ती साहबान ने, कि Turkey का सेब हम नहीं बेचेंगे। हमारे देश की एकता और अखंडता में जो लोग बाधा डालते हैं, उसको हम किसी भी रूप में बर्दाश्त नहीं करेंगे। उस सेब का हमने पूरी तरह से बाइकाट किया है बेचने का।
क्या नाम है जी आपका?
ਮੇਰਾ ਨਾਮ ਕਵਲਜੀਤ ਸਿੰਘ ਲਵਲੀ ਹੈ ਜੀ। ਮੈਂ ਫਰੂਟ ਮੰਡੀ ਵੈਲਫੇਅਰ ਸੁਸਾਇਟੀ ਦਾ ਚੇਅਰਮੈਨ ਹਾਂ ਜੀ।
ਅਸੀਂ ਸਾਰੇ ਆੜ੍ਹਤੀ ਭਰਾਵਾਂ ਨੇ ਤੇ ਇਸ ਦੇਸ਼ ਦੇ ਪ੍ਰਤੀ ਸਮਰਪਿਤ ਹੋ ਕੇ ਇੱਕ ਫੈਸਲਾ ਹੈ ਜੀ, ਤੁਰਕੀ ਦਾ ਸੇਬ ਅਸੀਂ ਬਿਲਕੁਲ ਵੇਚਣਾ ਬੰਦ ਕਰ ਦਿੱਤਾ। ਵੈਸੇ ਤਾਂ ਦੇਸ਼ ਵੱਲੋਂ ਹੀ ਬੰਦ ਹੋ ਗਿਆ, ਪਰ ਅਸੀਂ ਬਿਲਕੁਲ ਇਹ ਸੇਬ ਨਹੀਂ ਵੇਚਣਾ।
पहले से ही बंद कर दिया था जब पता चला कि Turkey Pakistan का साथ दे था?
ਨਹੀਂ, ਜਦੋਂ ਸਾਨੂੰ ਪਤਾ ਚੱਲਿਆ ਅਸੀਂ ਪਹਿਲਾਂ ਹੀ ਬੰਦ ਕਰ ਦਿੱਤਾ। ਅਸੀਂ Pakistan ਤੇ Turkey ਦਾ ਸਾਥ ਹੀ ਨਹੀਂ ਦੇਣਾ। ਅਸੀਂ ਵਪਾਰ ਕਰਨਾ ਬੰਦ ਮਨਜ਼ੂਰ ਕਰਾਂਗੇ, ਪੈਸੇ ਘੱਟ ਕਮਾਉਣਾ ਪਸੰਦ ਕਰਾਂਗੇ, ਪਰ ਇਹਨਾਂ ਨਾਲ ਦੇਸ਼ ਨਾਲ ਵਪਾਰ ਨਹੀਂ ਕਰਾਂਗੇ, ਕਿਉਂਕਿ ਅਸੀਂ ਦੇਸ਼ ਪ੍ਰੇਮੀ ਹਾਂ ਤੇ ਦੇਸ਼ ਪ੍ਰੇਮੀ ਰਵਾਂਗੇ।
तो और क्या कहना चाहते हैं, व्यापार पर कितना असर पड़ा है इस पर?
ਨਹੀਂ, ਵਪਾਰ ਤੇ ਅਸਰ ਦੇਖੋ ਜੀ, ਜਿੱਦਾਂ ਤੁਰਕੀ ਸੇਬ ਦੀ ਗੱਡੀ ਆਂਦੀ ਏ, ਕਮਿਸ਼ਨ ਬਣਦੀ ਏ, ਪਰ ਇਹਦਾ ਕੋਈ ਚੱਕਰ ਨਹੀਂ। ਜੇ ਇੱਕ ਗੱਡੀ 'ਚ ਕਮਿਸ਼ਨ ਨਾ ਬਣੇਗੀ, ਸ਼੍ਰੀਨਗਰ ਹਿਮਾਚਲ ਦਾ ਸੇਬ ਬਹੁਤ ਆਂਦਾ, ਅਸੀਂ ਉਹ ਵੇਚਦੇ ਹਾਂ, ਸਾਡਾ ਘਰ ਉਹਨਾਂ ਪੂਰਾ ਹੋ ਜਾਂਦਾ ਜੀ। ਇੱਦਾਂ ਦੀ ਕੋਈ ਤੇ ਰੇਟ ਦਾ ਫਰਕ ਪਿਆ ਜੀ ਹਿਮਾਚਲ ਦਾ ਸੇਬ ਤੇ ਸ਼੍ਰੀਨਗਰ ਸੇਬ ਨੂੰ।
ਫਰਕ ਪੜਾ ਕਿ ਨਹੀਂ?
ਸਗੋਂ ਸਾਨੂੰ ਇਸ ਗੱਲ ਦਾ ਫਾਇਦਾ ਹੋਇਆ ਵੀ ਉਹਨਾਂ ਨੂੰ ਵਪਾਰੀ ਜਿਹੜੇ ਆਂਦੇ ਸਾਡੇ ਕੋਲ, ਜ਼ਿਮੀਂਦਾਰ ਆਂਦੇ ਆ, ਉਹ ਪੈਸੇ ਵੱਧ ਵੱਟ ਰਹੇ ਨੇ ਤੁਰਕੀ ਦਾ ਸੇਬ ਬੰਦ ਹੋਣ ਕਰਕੇ। ਤੇ ਰੇਟ ਦਾ ਫਰਕ ਪਿਆ ਜੀ ਹਿਮਾਚਲ ਦਾ ਸੇਬ ਤੇ ਸ਼੍ਰੀਨਗਰ ਸੇਬ ਨੂੰ। ਸਗੋਂ ਸਾਨੂੰ ਇਸ ਗੱਲ ਦਾ ਫਾਇਦਾ ਹੋਇਆ ਵੀ ਉਹਨਾਂ ਨੂੰ ਵਪਾਰੀ ਜਿਹੜੇ ਆਂਦੇ ਸਾਡੇ ਕੋਲ, ਜ਼ਿਮੀਂਦਾਰ ਆਂਦੇ ਆ, ਉਹ ਪੈਸੇ ਵੱਧ ਵੱਟ ਰਹੇ ਨੇ ਤੁਰਕੀ ਦਾ ਸੇਬ ਬੰਦ ਹੋਣ ਕਰਕੇ। ਸਾਡੇ ਜ਼ਿਮੀਂਦਾਰ ਖੁਸ਼ ਜਾ ਰਹੇ ਆ।
लोगों की डिमांड कैसी है?
ਲੋਕਾਂ ਦੀ ਡਿਮਾਂਡ ਠੀਕ ਹੈ ਜੀ, ਵਧੀਆ ਜੀ। ਇਹ ਤੁਰਕੀ ਦਾ ਸੇਬ ਇੰਨਾ ਵਧੀਆ ਨਹੀਂ ਹੁੰਦਾ ਜਿੰਨਾ ਆਪਣਾ ਸ਼੍ਰੀਨਗਰ ਦਾ ਸੇਬ ਵਧੀਆ ਹੁੰਦਾ। ਉਹ ਤਾਂ ਆਂਚ ਵੀ ਪੋਲਾ ਹੋ ਜਾਂਦਾ, ਕਾਫੀ ਵਾਰੀ ਨਰਮ ਹੋ ਜਾਂਦਾ। ਸ਼੍ਰੀਨਗਰ ਆ ਨੇੜੇ ਹੋਣਾ, ਰਾਤੀ ਗੱਡੀ ਜਲਦੀ ਸਵੇਰੇ ਆ ਜਾਂਦੀ ਹੈ ਤੇ ਉਹ ਸੇਬ ਖਾ ਕੇ ਲੋਕੀ ਖੁਸ਼ ਹੈ ਜੀ ਪੂਰੇ।
ਫਰੂਟ ਮੰਡੀ ਵੈਲਫੇਅਰ ਸੁਸਾਇਟੀ ਦੇ ਵਾਈਸ ਚੇਅਰਮੈਨ, ਵਾਈਸ ਪ੍ਰਧਾਨ।
Turkey के सेबों का बाइकआउट कर दिया आप?
ਹਾਂਜੀ।
क्या कहना चाहते हैं इसको लेकर?
ਸਰ, ਸਰ, ਅਸੀਂ ਹੈਗੇ ਦੇਸ਼ ਪ੍ਰੇਮੀ, ਅਸੀਂ ਦੇਸ਼ ਵਾਸਤੇ ਜਿੱਦਾਂ ਸਾਡੇ ਦੇਸ਼ ਨੂੰ ਫਾਇਦਾ ਹੋ ਸਕਦਾ, ਅਸੀਂ ਤਾਂ ਉਸ ਹਿਸਾਬ ਨਾਲ ਚੱਲਣਾ।
व्यापार में कितना असर पड़ेगा?
ਸਾਡਾ ਉਹਦੇ ਵੱਲੋਂ, ਤੁਰਕੀ ਵੱਲੋਂ ਬਾਈਕਾਟ ਆ। ਜਿਹੜਾ Pakistan ਦੀ ਮਦਦ ਕਰੂਗਾ ਦੇਸ਼, ਸਾਡੇ ਵੱਲੋਂ ਉਹਦੇ ਲਈ ਬਾਈਕਾਟ ਹੈ ਜੀ। ਅਸੀਂ ਫਰੂਟ ਮੰਡੀ ਵਿੱਚ ਪਹਿਲਾਂ ਹੀ ਮੀਟਿੰਗ ਕੀਤੀ ਕਿ ਅਸੀਂ ਜਿਹੜੇ ਉਹ Turkey ਸਾਥ ਦੇ ਰਿਹਾ Pakistan ਦਾ, ਅਸੀਂ ਉਹਦੇ ਨਾਲ ਕੋਈ ਕੰਮ ਨਹੀਂ ਕਰਨਾ।
व्यापार में कितना असर पड़ा है?
ਸਰ, ਜਿਹੜਾ ਆਪਣਾ ਸ਼੍ਰੀਨਗਰ ਕੁੱਲੂ ਦਾ ਸੇਬ ਆਂਦਾ, ਤੁਰਕੀ ਤੋਂ ਕਿਤੇ ਬੈਟਰ ਆ ਤੇ ਉਹਦੇ ਨਾਲ ਸਾਡਾ ਦੇਸ਼ ਦੀ ਆਮਦਨ ਨੂੰ ਹੀ ਫਰਕ ਵੱਧਦਾ ਹੈ ਤੇ ਤੁਰਕੀ ਦੇ ਨਾਲ ਸਾਨੂੰ ਨੁਕਸਾਨ ਹੀ ਸੀਗਾ ਸਾਡੇ ਦੇਸ਼ ਨੂੰ। ਸਗੋਂ ਵਧੀਆ ਹੋਇਆ ਅਸੀਂ ਤੁਰਕੀ ਦੇ ਨਾਲ ਵਪਾਰ ਬੰਦ ਕਰਦੇ ਪਏ ਹਾਂ ਤੇ ਅਸੀਂ ਦੇਸ਼ ਦੇ ਨਾਲ ਚੱਲਾਂਗੇ।
तो लोगों की कैसी डिमांड है?
ਲੋਕਾਂ ਦੀ ਡਿਮਾਂਡ ਬਹੁਤ ਵਧੀਆ ਜੀ, ਲੋਕੀ ਵੀ ਸਾਥ ਦੇ ਰਹੇ ਆ ਸਾਡੇ ਨਾਲ ਪੂਰਾ।
लोग भी नहीं मांग रहे वो सेब?
ਨਹੀਂ, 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 ਬਿਲਕੁਲ ਵੀ ਨਹੀਂ।